ਸੋ ਦੇਖੋ, ਇਹ ਵੀ ਪ੍ਰਬੰਧ ਹੋ ਰਹੇ ਨੇ, ਪਰ ਪ੍ਰਬੰਧ ਦੇ ਨਾਲ ਨਾਲ ਸੋ ਇੱਥੇ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਾਡੇ ਭੈਣ ਜੀ ਬੈਠੇ ਨੇ। ਹਾਂਜੀ ਭੈਣ ਜੀ, ਕੀ ਨਾਮ ਆ ਆਪਣਾ, ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਆਈ ਹਾਂ ਜੀ।
ਅੱਛਾ ਜੀ।
ਸ਼੍ਰੀ ਸ਼ਿਵਾਏ ਨਮਸਤੁਭਿਅਮ।
ਹਜੇ ਆਪਣੇ ਕਥਾ ਤਾਂ ਸ਼ੁਰੂ ਹੋਈ ਨਹੀਂ, ਕੱਲ ਪਰ 2 ਦਿਨ ਲੱਗਣਗੇ।
ਹਾਂਜੀ।
ਕਹਿੰਦੇ।
ਹਾਂਜੀ, ਅਸੀਂ ਜੀ ਪਹਿਲਾਂ ਇਸ ਕਰਕੇ ਆਏ ਹਾਂ ਜੀ, ਇਹਨਾਂ ਦਾ ਬਹੁਤ ਰਸ਼ ਪੈ ਜਾਂਦਾ, 25-30 ਲੱਖ ਇਹਨਾਂ ਦੀ ਪਬਲਿਕ ਆ ਜਾਣੀ ਹੈ ਇੱਥੇ, ਭਗਤ ਆ ਜਾਣੀ ਹੈ, ਫਿਰ ਸਾਨੂੰ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਪਹਿਲਾਂ ਆ ਜਾਂਦੇ ਹਾਂ। ਇਹਨਾਂ ਦੇ ਦਰਸ਼ਨ ਹੁੰਦੇ ਆ ਸੋਹਣੇ, ਇਹਨਾਂ ਦੀ ਕਥਾ ਸੁਣ ਹੁੰਦੀ ਅੱਛੀ ਤਰ੍ਹਾਂ ਦੇ। ਪਹਿਲਾਂ ਵੀ ਬਠਿੰਡੇ 'ਚ ਕਥਾ ਹੋਈ ਸੀ।
ਪਹਿਲਾਂ ਤੁਸੀਂ ਇਹਨੂੰ ਕਿੰਨੇ ਚਿਰ ਹੋ ਗਿਆ ਤੁਹਾਨੂੰ ਇਹਨਾਂ ਨਾਲ ਜੁੜਿਆ ਹੋਇਆ ਨੂੰ?
5 ਸਾਲ ਹੋ ਗਏ ਜੀ।
ਅੱਛਾ।
ਬਹੁਤ ਕੁਝ ਮਿਲਿਆ ਇਹਨਾਂ ਦੀ ਕਥਾ ਸੁਣ ਕੇ, ਬਹੁਤ ਦੁੱਖ ਦੂਰ ਹੋਏ ਆ, ਬਹੁਤ ਮਨੋਕਾਮਨਾ ਪੂਰੀਆਂ ਹੋਈਆਂ। ਹਾਂਜੀ, ਇਹ ਤੋਂ ਸਾਕਸ਼ਾਤ ਭੋਲੇ ਸ਼ੰਕਰ ਆ।
ਤੇ ਅੱਜ ਤੁਸੀਂ ਆਏ, ਫਿਰ ਇੱਥੇ ਤੁਹਾਡਾ ਰਹਿਣ ਦਾ ਖਾਣ ਪੀਣ ਦਾ ਪ੍ਰਬੰਧ?
ਰਹਿਣ ਦਾ ਜਿੱਥੇ ਰਵਾਂਗੇ, ਅਸੀਂ ਬੈਠੇ ਆ, ਸਾਨੂੰ ਪੁੱਛ ਗਿੱਛ ਕਰਦੇ ਆ। ਹਾਂਜੀ, ਸਾਨੂੰ ਦੋਗੇ ਜੀ ਰੋਟੀ ਪਾਣੀ, ਸਭ ਇਹਨਾਂ ਦਾ ਕਰਨਗੇ ਇੰਤਜ਼ਾਮ।
ਅੱਛਾ।
ਹਾਂਜੀ।
ਹੋਰ ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਭ ਸੰਗਤ ਆਣ, ਵੱਧ ਚੜ੍ਹ ਕੇ ਆਣ। ਇਹਨਾਂ ਦੇ ਇਹ ਮਤਲਬ ਮੌਕਾ ਸਾਲ ਬਾਅਦ ਮਿਲੂਗਾ ਜਾ ਕੇ। ਸਾਨੂੰ 25 ਚ ਕਥਾ ਹੋਈ ਸੀਗੀ ਤੇ ਹੁਣ ਇੰਨਾ ਸਾਲ 24 ਚ ਹੋਈ ਸੀ, ਹੁਣ 25 ਚ ਹੋਈ ਆ, ਗਾਹਾਂ 26 ਵਿੱਚ ਵੀ ਕਰਾਉਣਗੇ ਮਹਿਤਾ ਜੀ। ਇਹ ਮਹਿਤਾ ਜੀ ਆ ਸਾਡੇ, ਇਹ ਵੀ ਸਾਡੇ ਭੋਲੇਨਾਥ ਆ ਜੀ, ਜਿਹੜੇ ਸਾਨੂੰ ਗੁਰੂ ਦਾ ਸੰਗ ਕਰਾਉਂਦੇ ਆ, ਗੁਰੂ ਦੇ ਦਰਸ਼ਨ ਕਰਾਉਂਦੇ ਆ ਸਾਨੂੰ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਇਹ ਸੁਣ ਕੇ ਵੀ ਚਲੋ ਮਹਿਤਾ ਜੀ ਨੇ ਬਠਿੰਡੇ ਵਿੱਚ ਇਹਨਾਂ ਨੂੰ ਸੱਦਿਆ ਵਾ। ਅਸੀਂ ਉਹਨਾਂ ਦਾ ਵੀ ਸ਼ੁਕਰਾਨਾ ਕਰਦੇ ਆ ਜਿਨ੍ਹਾਂ ਨੇ ਇਹ ਗੁਰੂ ਜੀ ਲਈ ਮੰਗਾਈ ਇੱਥੇ। ਹਾਂ, ਬਹੁਤ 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 ਖੁਸ਼ੀਆਂ ਆਉਣਗੀਆਂ, ਬਹੁਤ ਸੰਗਤ ਆਉਣੀ ਆ ਜੀ, 25 30, 30 ਤੋਂ ਵੀ ਉੱਪਰ ਹੀ ਟੱਪੂਗਾ ਜੀ। ਇਹਨਾਂ ਦੀ ਕਥਾ ਸੁਣ ਕੇ ਦੁੱਖ ਦੂਰ ਹੁੰਦੇ ਆ। ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, 20 20 30 30 ਸਾਲਾਂ ਦੇ ਬੱਚੇ ਨਹੀਂ ਹੁੰਦੇ, ਬੱਚੇ ਮਿਲਦੇ ਆ ਇਹਨਾਂ ਨੂੰ। ਇਹ ਐਨੀ ਭੋਲੇ ਸ਼ੰਕਰ ਦੀ ਕਥਾ ਕਰਦੇ ਆ ਇਹ। ਇਹਨਾਂ ਦੀ ਬੜੀ ਕਿਰਪਾ ਵਾ ਇਹਨਾਂ ਦੇ ਲੋਕੀ। ਮੈਂ ਕਹਿੰਦੀ ਆ ਇਹ ਬਠਿੰਡਾ ਵਾਲੇ ਦੇ ਖੁੱਲ੍ਹ ਗਏ ਭਾਗ। ਇਹਨਾਂ ਦੇ ਦਰਸ਼ਨ ਕਰਨ, ਇਹਨਾਂ ਦੀ ਕਥਾ ਸੁਣਨ, ਜਿਹੜੀ ਵੀ ਸਮੱਸਿਆ ਹੱਲ ਹੋਊਗੀ, ਆਪਣੇ ਆਪ ਹੱਲ ਹੋਊਗੀ, ਭੋਲੇ ਸ਼ੰਕਰ ਕਰਨਗੇ।
ਸੋ ਹੁਣੇ ਤੁਸੀਂ ਸੁਣਿਆ ਮਾਤਾ ਜੀ ਪਾਸੋਂ, ਭੈਣ ਜੀ ਕੋਲੋਂ। ਵੇਖੋ, ਕਹਿੰਦੇ ਭੋਲੇਨਾਥ ਦੀ ਕਥਾ ਕਰਦੇ ਨੇ ਤੇ ਦੁੱਖ ਦੂਰ ਹੁੰਦੇ ਨੇ। ਇਹਨਾਂ ਨੂੰ ਸੰਗਤਾਂ ਨੂੰ ਵੀ ਮੈਸੇਜ ਲਾਇਆ ਹੈ ਕਿ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ, ਇਸ ਕਥਾ ਦੇ ਵਿੱਚ ਆਉਣ ਤੇ ਖੁਸ਼ੀਆਂ ਪਾਉਣ। ਤੁਸੀਂ ਦੇਖਦੇ ਰਹੋ ਹਮੇਸ਼ਾ ਰਤਨ ਟੀਵੀ ਚੈਨਲ। ਸੋ ਇਸ ਵੀਡੀਓ ਕਿਵੇਂ ਲੱਗੀ ਤੁਹਾਨੂੰ, ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਬਠਿੰਡਾ ਵੱਲੋਂ ਸਤਿ ਸ੍ਰੀ ਅਕਾਲ ਜੀ।
ਮਨੀਸ਼ ਪੰਧੀ ਜੀ, ਤੇ ਇਹਨਾਂ ਦੇ ਕੋਲ ਵੀ ਤੁਸੀਂ ਪਾਸ ਲੈ ਸਕਦੇ ਹੋ, ਜਾਣਕਾਰੀ ਦੇਣਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਆਪਣਾ ਕਥਾ ਦਾ ਆਯੋਜਨ ਕੀਤਾ ਰਿਹਾ, ਕੀ ਕੀ ਪ੍ਰਬੰਧ ਹੈ, ਕੀ ਕੀ ਮਤਲਬ ਕਿਤੇ ਵਿਵਸਥਾ ਕੀਤੀ ਗਈ ਹੈ?
ਮੇਰਾ ਨਾਮ ਮਨੀਸ਼ ਪਾਂਧੀ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਸ ਆਪਾਂ ਧਾਰਮਿਕ ਸਥਲ ਤੇ ਖੜੇ ਹਾਂ, ਉਹਨੂੰ ਨਤਮਸਤਕ ਕਰਦਾ।
ਤੇ ਸਾਰਿਆਂ ਨੂੰ ਸ਼੍ਰੀ ਸ਼ਿਵਾਏ ਨਮਸਤੁਭਿਅਮ, ਓਮ ਨਮः ਸ਼ਿਵਾਏ। ਅਮਰਜੀਤ ਮਹਿਤਾ ਜੀ, ਪਦਮਜੀਤ ਮਹਿਤਾ ਜੀ ਵੱਲੋਂ ਉਪਰਾਲਾ ਜਿਹੜਾ ਪਿਛਲੇ ਸਵਾ ਸਾਲ ਪਹਿਲਾਂ ਇੱਕ ਉਪਰਾਲਾ ਕੀਤਾ ਸੀ ਕਿ ਬਠਿੰਡਾ ਦੇ ਜਿਹੜਾ ਆਪਣਾ ਗਰਾਊਂਡ ਸੀਗਾ, ਸਟੇਡੀਅਮ ਦੇ ਵਿੱਚ ਇੱਕ ਉਪਰਾਲਾ ਕੀਤਾ ਸੀ, ਜਿਹਦੇ ਵਿੱਚ ਕਿ 8 ਕਿੱਲੇ ਜ਼ਮੀਨ ਜਿਹੜੀ ਸੀਗੀ, ਉਹਦੇ ਵਿੱਚ ਇਹ ਪੰਡਿਤ ਪ੍ਰਦੀਪ ਮਿਸ਼ਰਾ ਜੀ ਨੂੰ ਬੁਲਾ ਕੇ ਕਥਾਵਾਚਕ ਨੂੰ ਤੇ ਲੋਕਾਂ ਦੇ ਰੂਬਰੂ ਕੀਤਾ ਸੀ। ਸਵਾ ਸਾਲ ਬਾਅਦ ਫਿਰ ਬਠਿੰਡਾ ਦੀ ਕਿਸਮਤ ਖੁੱਲੀ ਤੇ ਅਮਰਜੀਤ ਮਹਿਤਾ ਪਰਿਵਾਰ ਵੱਲੋਂ ਬਠਿੰਡਾ ਦੇ ਪਟੇਲ ਨਗਰ ਦੇ ਵਿੱਚ, ਜਿੱਥੇ ਆਪਾਂ ਇਸ ਜਗ੍ਹਾ ਤੇ ਖੜੇ ਹਾਂ ਸਰ, ਉੱਥੇ 20 ਕਿੱਲਿਆਂ ਦੇ ਵਿੱਚ ਜਿਹੜੀ ਇਹ ਆਪਾਂ ਜਿਹਨੂੰ ਜਗ੍ਹਾ ਕਹਿ ਦਿੰਦੇ ਆ ਕਿ ਇਹ ਪਹਿਲਾਂ ਬੱਸ ਸਟੈਂਡ ਵਾਲੀ ਜਗ੍ਹਾ ਸੀ, ਉਹਨੂੰ ਬਹੁਤ ਹੀ ਮਿਹਨਤ ਕਰਕੇ, ਅਣਥੱਕ ਮਿਹਨਤ ਹੋਈ, ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਫ਼ ਕਰਵਾਇਆ ਗਿਆ। ਔਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡਾ ਪੰਡਾਲ, ਬਹੁਤ ਵੱਡਾ ਸਿਸਟਮ ਆਯੋਜਨ ਕਰਨ ਵਾਸਤੇ ਜਦੋਂ ਆਪਾਂ ਕੋਈ ਕਰਦੇ ਹਾਂ ਤਾਂ ਬਹੁਤ ਤਰ੍ਹਾਂ ਦੇ ਇੰਤਜ਼ਾਮ, ਚਾਹੇ ਉਹ ਮਿੱਟੀ ਪੱਧਰ ਕਰਾਣੀ, ਚਾਹੇ ਉਹ ਟੈਂਟਿੰਗ ਹੋਈ, ਪਲੰਬਿੰਗ ਹੋਈ, ਪਾਣੀ ਦਾ ਹੋਇਆ, ਸੀਵਰੇਜ ਦਾ ਹੋਇਆ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਚੋਂ ਬੰਦੇ ਨੂੰ ਲੰਘਣਾ ਪੈਂਦਾ। ਤਾਂ ਇੱਥੇ ਜਿਸ ਆਪਾਂ ਧਾਰਮਿਕ ਸਥਲ ਤੇ ਖੜੇ ਹਾਂ, ਉਹ ਜਿਵੇਂ ਕਿ ਅੱਜ 4 ਤਰੀਕ ਹੈ, ਕੱਲ 5 ਤਰੀਕ ਨੂੰ ਬਠਿੰਡਾ ਦੇ ਪੋਸਟ ਆਫਿਸ ਬਾਜ਼ਾਰ ਦੇ ਵਿੱਚੋਂ ਹਨੂਮਾਨ ਜੀ ਜਿਹੜੇ ਮੰਦਿਰ ਹੈ, ਉੱਥੋਂ ਲੈ ਕੇ ਹਨੂਮਾਨ ਜੀ ਚੌਂਕ ਤੱਕ ਜਿਹੜਾ ਹੈਗਾ ਸ਼ੋਭਾ ਯਾਤਰਾ ਕੱਢੀ ਜਾਣੀ ਹੈ। ਬਠਿੰਡਾ ਦੇ ਜਿਹੜੇ ਗਣਮਾਨਯ ਹੈ, ਜਿਹੜੇ ਵਾਰ ਮੈਂ ਦੇਖ ਰਿਹਾ ਕਿ ਉਹ ਮਤਲਬ ਬਹੁਤ ਦੂਰੋਂ ਆਏ ਆ, ਤਾਂ ਮੇਰੇ ਕੋਲ ਨਾ ਕੁਝ ਵੀਡੀਓਜ਼ ਵੀ ਹੈਗੀਆਂ। ਆ ਦੇਖੋ, ਇਹ ਬੰਦੇ ਦੇ ਪੈਰ ਖਰਾਬ ਹੈ, ਦੋਨੇ ਫੌੜੀਆਂ ਤੇ ਆਇਆ, ਪਰ ਇਹ ਤਕਰੀਬਨ ਮੰਨ ਕੇ ਚੱਲੋ ਇਹ ਛੱਤੀਸਗੜ੍ਹ ਤੋਂ ਆਇਆ। ਤਾਂ ਤਕਰੀਬਨ ਆ ਦੂਸਰਾ ਵੀ ਦੇਖੋ ਬੰਦਾ ਜਿਹੜਾ ਹੈਗਾ। ਇੱਕ ਨਾ ਸੋਚ ਹੁੰਦੀ ਹੈ ਬੰਦੇ ਦੀ, ਸੋਚ ਦਾ ਦਾਇਰਾ ਹੁੰਦਾ। ਉਹ ਸੋਚ ਦੇ ਦਾਇਰੇ ਨੂੰ ਜਿੰਨਾ ਮਰਜ਼ੀ ਵੱਡਾ ਵਾਈਡ ਲੈ ਜਾਓ, ਜਿੰਨਾ ਮਰਜ਼ੀ ਵੱਡਾ ਕਰ ਸਕਦੇ ਹੋ, ਤੇ ਸੋਚ ਦੇ ਦਾਇਰੇ ਨੂੰ ਛੋਟਾ ਵੀ ਕੀਤਾ ਜਾ ਸਕਦਾ। ਤਾਂ ਮੈਂ ਸੋਚ ਦਿਖਾਣਾ ਤੁਹਾਨੂੰ ਸਾਡੇ ਬੌਸ ਦੀ ਨੇ। ਜਦੋਂ ਮੈਂ ਮੈਸੇਜ ਕੀਤਾ ਕਿ ਸਰ ਸ਼ਰਧਾਲੂ ਆਣੇ ਸ਼ੁਰੂ ਹੋ ਗਏ, ਇੰਨੀ ਦੂਰ ਤੋਂ ਆਏ, ਤਾਂ ਸਾਡਾ ਨਾ ਅੰਦਰੋਂ ਇੱਕ ਵਾਰੀ ਜਿਵੇਂ ਆਪਾਂ ਕਹਿੰਦੇ ਕਿ ਰੌਂਗਟੇ ਖੜੇ ਹੋ ਜਾਂਦੇ। ਕਈ ਵਾਰ ਸਾਡੇ ਬੌਸ ਇਸ ਗੱਲਾਂ ਤੇ ਬੜਾ ਧਿਆਨ ਦਿੰਦੇ ਆ। ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਆਏ ਆ ਉਹ ਸਾਡੇ ਅਤਿਥੀ ਦੇਵੋ ਭਵ, ਵੀ ਸਾਡੇ ਬੰਦੇ ਨੇ, ਸਾਡੇ ਇਸ ਕਰਮ ਧਰਤੀ ਤੇ ਆਏ ਨੇ, ਤੇ ਜਿਹੜੇ ਆਏ ਇਹਨਾਂ ਨੂੰ ਚਾਹ ਪਾਣੀ, ਰੋਟੀ ਤੇ ਰਹਿਣ ਦਾ ਪ੍ਰਬੰਧ ਤੁਹਾਡੀ ਜ਼ਿੰਮੇਵਾਰੀ ਹੈ। ਤਾਂ ਇਹ ਬੰਦੇ ਦੀ ਬਹੁਤ ਘੱਟ ਲੋਕਾਂ ਦੀ ਸੋਚ ਹੁੰਦੀ ਹੈ ਇਸ ਤਰ੍ਹਾਂ ਦੀ ਕਿ ਬੰਦੇ ਇੰਨੀ ਦੂਰ ਤੋਂ ਆਏ ਆ, ਤੁਹਾਨੂੰ ਚਾਹ ਪਾਣੀ, ਰੋਟੀ ਪਾਣੀ ਦਾ ਪ੍ਰਬੰਧ ਜਿਹੜਾ ਹੈ ਉਹ ਸਾਰਾ ਜਿਹੜਾ ਹੈ ਅਸੀਂ ਕਰਕੇ ਦੇਣਾ ਹੈ। ਤੇ ਤੁਹਾਡੇ ਸਾਨੂੰ ਉਮੀਦ ਹੈ ਕਿ ਬਠਿੰਡਾ ਦੇ ਵਿੱਚ ਜੇ ਪਿਛਲੀ ਵਾਰੀ 10 ਤੋਂ 15 ਹਜ਼ਾਰ ਜਾਂ 20 ਹਜ਼ਾਰ ਬੰਦੇ ਇੱਥੇ ਆਏ ਸੀ, ਤਾਂ ਐਤਕੀ ਡਬਲ ਹੋਣ ਦੇ ਚਾਂਸ ਆ। ਉਹ ਕਿਉਂ? ਕਿਉਂਕਿ ਪਿਛਲੀ ਵਾਰ ਜਦੋਂ ਆਏ ਸੀ ਤਾਂ ਲੋਕਾਂ ਨੇ ਇਹ ਦੇਖਿਆ ਕਿ ਕਈ ਲੋਕ ਇੱਥੇ ਤਕਰੀਬਨ 15 ਤੋਂ 20
ਰਤਨ ਟੀਵੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸੋ ਲੋ ਜੀ, ਅੱਜ ਅਸੀਂ ਖੜੇ ਹਾਂ ਇੱਧਰ ਪਟੇਲ ਨਗਰ, ਜੋ ਕਿ ਅਮਰਜੀਤ ਮਹਿਤਾ, ਪ੍ਰੈਜ਼ੀਡੈਂਟ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਬਹੁਤ ਹੀ ਵੱਡਾ ਸਮਾਗਮ ਪ੍ਰੋਗਰਾਮ ਰੱਖਿਆ ਗਿਆ ਹੈ, ਜਿੱਥੇ ਕਿ ਅੰਤਰਰਾਸ਼ਟਰੀ ਕਥਾ ਭਟਕਦਾ ਭਗਵਤ ਭੂਸ਼ਣ ਦੇ ਪ੍ਰੋਫੈਸਰ ਪ੍ਰਦੀਪ ਮਿਸ਼ਰਾ ਜੀ ਸਿਹੋਰੇ ਵਾਲੇ ਪਹੁੰਚ ਰਹੇ ਹਨ। ਉੱਥੋਂ ਦੇ ਪ੍ਰੋਗਰਾਮ ਦੀਆਂ ਦਿਖਾਉਣਾ ਤੁਹਾਨੂੰ ਤਸਵੀਰਾਂ, ਕਿਉਂਕਿ ਉਦੋਂ ਪਹਿਲਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਓ ਚੱਲਦੇ ਹਾਂ ਅੰਦਰ ਤਿਆਰੀਆਂ।
ਪੰਜਾਬੀਅਤ ਦੀ ਆਵਾਜ਼ ਦੇ ਵਿੱਚ।
ਦੇਖੋ ਇਹ ਜਿੱਥੇ ਪ੍ਰਦੀਪ ਮਿਸ਼ਰਾ ਜੀ ਨੇ ਕਥਾ ਕਰਨੀ ਹੈ, ਉੱਥੋਂ ਦੀ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ। ਸੋ ਆਪਣੇ ਨਾਲ ਪ੍ਰਬੰਧਕ ਵੀਰ ਵੀ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਦੇਖੋ ਇੱਥੋਂ ਦੀਆਂ ਤਸਵੀਰਾਂ, ਜਿੱਥੇ ਕਿ ਪ੍ਰਦੀਪ ਮਿਸ਼ਰਾ ਜੀ 6 ਮਾਰਚ ਤੋਂ ਲੈ ਕੇ 12 ਮਾਰਚ ਤੱਕ ਕਥਾ ਕਰਨਗੇ। ਉਸ ਜਗ੍ਹਾ ਤੇ ਤਿਆਰੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ। ਇਹ ਤਸਵੀਰਾਂ ਪਟੇਲ ਨਗਰ ਸ਼੍ਰੀ ਵੈਸ਼ਨੂ ਮਾਤਾ ਮੰਦਿਰ ਦੇ ਬਿਲਕੁਲ ਸਾਹਮਣੇ ਪਟੇਲ ਨਗਰ ਵਿਖੇ ਹੈ ਜੀ। ਸੋ ਆਓ ਉੱਥੋਂ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ, ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਸੋ ਆਓ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਦਰਮਿਆਨ ਪਹੁੰਚੇ ਸਾਡੇ ਅਮਰਜੀਤ ਮਹਿਤਾ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਹੋਣਾ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਹੋ ਰਹੇ ਇੱਥੇ?
ਦੇਖੋ, ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ, ਬਹੁਤ ਅੱਛੇ ਪ੍ਰਬੰਧ ਹੋ ਰਹੇ ਨੇ। ਲੋਕ ਆਉਣੇ ਸ਼ੁਰੂ ਹੋ ਗਏ ਨੇ ਅਤੇ ਅਰੇਂਜਮੈਂਟਸ ਖਾਣੇ ਪੀਣੇ ਦਾ, ਨਹਾਉਣ ਦਾ, ਵਾਸ਼ਰੂਮ ਦਾ, ਟੈਂਟ ਦਾ, ਕੁਰਸੀਆਂ ਦਾ ਸਭ ਚੱਲ ਰਿਹਾ। ਕੱਲ੍ਹ ਤੱਕ ਸਭ ਸਮਾਪਤ ਹੋ ਜੂਗਾ ਇਹ ਚੀਜ਼ਾਂ ਦਾ ਅਰੇਂਜਮੈਂਟ ਕਰਨ ਦਾ ਟੀਮਾਂ ਦਾ, ਅਤੇ ਪਰਸੋਂ ਤੋਂ ਕਥਾ ਸਟਾਰਟ ਹੈ। ਕੱਲ੍ਹ ਨੂੰ ਸ਼ੋਭਾ ਯਾਤਰਾ ਸਵੇਰੇ 11 ਵਜੇ ਪੋਸਟ ਬਾਜ਼ਾਰ ਤੋਂ ਚੱਲੂਗੀ ਅਤੇ ਹਨੂੰਮਾਨ ਮੂਰਤੀ ਕੋਲ ਸਮਾਪਤੀ ਹੋ।
ਜੀ। ਤੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ, ਇਹ ਕਦੋਂ ਤੋਂ ਲੈ ਕੇ ਕਦੋਂ, ਕਿੰਨੇ ਦਿਨਾਂ ਤੱਕ ਹੋਏਗਾ ਕਥਾ?
ਇਹ 6 ਮਾਰਚ ਤੋਂ ਲੈ ਕੇ 12 ਮਾਰਚ ਤੱਕ ਹੈ, ਵੈਸ਼ਨੋ ਦੇਵੀ ਮੰਦਿਰ, ਪਟੇਲ ਨਗਰ, ਬਠਿੰਡਾ। ਅਤੇ ਪਹਿਲੇ 3 ਦਿਨ 1 ਤੋਂ ਲੈ ਕੇ 4 ਵਜੇ ਤੱਕ ਚੱਲੇਗੀ, ਪਿਛਲੇ ਦਿਨ 2 ਤੋਂ ਲੈ ਕੇ 5 ਵਜੇ ਤੱਕ ਚੱਲੇਗੀ ਕਥਾ।
ਮਹਿਤਾ ਜੀ, ਜੇ ਕੀ ਵਿਵਸਥਾ ਕੀਤੀ ਗਈ?
ਬਿਲਕੁਲ ਪੂਰੀ ਵਿਵਸਥਾ। ਦੇਖੋ, ਵੱਡੇ ਗੇਟ ਸਾਰੇ ਖੋਲ੍ਹ ਦਿੱਤੇ ਗਏ ਨੇ। ਜਿਨ੍ਹਾਂ ਕੋਲ ਪਾਸ ਨਹੀਂ ਹੈਗੇ ਉਹ ਬਿਲਕੁਲ ਬੇਫਿਕਰ ਹੋ ਜਾਣ। ਬਹੁਤ ਵੱਡਾ ਪੰਡਾਲ ਰੱਖਿਆ ਹੈਗਾ। ਜਿਹਦੇ ਕੋਲ ਪਾਸ ਨਹੀਂ ਹੈਗੇ, ਹਰ ਬੰਦੇ ਨੂੰ ਬੈਠਣ ਨੂੰ ਜਗ੍ਹਾ ਮਿਲੂਗੀ, ਜਿੰਨੇ ਮਰਜ਼ੀ ਬੰਦੇ ਆ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਪ੍ਰਦੀਪ ਮਿਸ਼ਰਾ ਜੀ ਨੇ ਆਉਣਾ ਹੈ। ਸੋ ਅਮਰਜੀਤ ਮਹਿਤਾ ਜੀ ਨੇ ਦੱਸਿਆ ਹੈ ਕਿ ਪੂਰੇ ਵਧੀਆ ਪ੍ਰਬੰਧ ਕੀਤੇ ਗਏ ਨੇ। ਵੇਖੋ ਤਿਆਰੀਆਂ ਚੱਲ ਰਹੀਆਂ ਨੇ ਇਸ ਪੰਡਾਲ ਦੇ ਵਿੱਚ। ਸੰਗਤਾਂ ਵਾਸਤੇ ਗੱਦਿਆਂ ਦਾ ਪ੍ਰਬੰਧ ਵੀ, ਹੋਰ ਵੀ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਹ ਸਟੇਜ ਬਣ ਰਹੀ ਹੈ, ਆਓ ਤੁਹਾਨੂੰ ਸਟੇਜ ਵੀ ਦਿਖਾ ਦਈਏ। ਸਟੇਜ ਬਿਲਕੁਲ ਤਿਆਰ, ਤਿਆਰੀ ਚੱਲ ਰਹੀ ਹੈ, ਸਟੇਜ ਦੀ ਤਿਆਰੀ ਚੱਲ ਰਹੀ ਹੈ, ਜਿੱਥੇ ਕਿ ਪ੍ਰਦੀਪ ਮਿਸ਼ਰਾ ਜੀ ਨੇ ਕਥਾ ਕਰਨੀ ਹੈ। ਆਓ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਣੇ ਉੱਥੋਂ ਦੀਆਂ।